ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦਾ।
ਤੰਗ ਪਰੇਸ਼ਾਨ ਗੁੱਡੀ, ਹੁਣ ਤੰਗ ਤੰਗ ਪਰੇਸ਼ਾਨ ਕੀ ਕੀਤਾ ਤੁਸੀਂ? ਇਹਦਾ ਵੀ ਹਾਲਾਤ ਵੇਖੋ। ਹੁਣ ਤੁਸੀਂ ਤਾਂ ਬਾਹਰ ਬੈਠੇ ਆ, ਤੰਗ ਪਰੇਸ਼ਾਨ ਤੁਸੀਂ ਕਿੰਨਾ ਕੁ ਚਿਰ ਇਹਦੇ ਕੋਲ ਰਹੇ ਆ ਜਿਹੜਾ ਤੁਹਾਨੂੰ ਤੰਗ ਪਰੇਸ਼ਾਨ ਕਰਤਾ ਇਹਨੇ?
ਤਿੰਨ ਮਹੀਨੇ ਹੋ ਗਿਆ ਜੀ, ਮੇਰਾ ਫੋਨ ਵੀ ਨਹੀਂ ਚੱਕਦੀ ਜੀ। ਫੋਨ ਚੱਕਦੀ ਹੈ ਕਿ ਹਫ਼ਤੇ ਦਸ ਦਿਨਾਂ ਬਾਅਦ ਮੈਂ ਕਹਿ ਦਿੰਦੀ ਹਾਂ ਮੈਂ ਬਿਜ਼ੀ ਹੈਗੀ। ਮੈਂ ਇੱਕ ਦਿਨ ਤਾਂ ਮੈਨੂੰ ਕਹਿੰਦੀ ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਤੂੰ ਮੇਰੇ ਲਈ ਮਰ ਚੁੱਕਿਆ ਗਾ।
ਮਾਸੀ ਗੱਲ ਤਾਂ ਸ਼ਹਿਰ ਚ
ਆਹ ਦੇਖੋ ਜੀ, ਆਹ ਗਵਾਹੀ ਆ,
ਆਹ ਸਾਰੇ ਦੁਕਾਨਦਾਰ ਆ ਜੀ, ਮੈਨੂੰ ਗਾਲਾਂ ਕੱਢਦੇ ਆ ਜੀ ਇਹ।
ਆਹ ਰੋਜ਼ ਰੋਜ਼ ਆਉਂਦਾ ਨਾ ਇਹ।
ਹਾਂਜੀ, ਇਹ ਬਹੁਤ ਤੰਗ ਕਰਦਾ ਜੀ, ਮੇਰੀ ਦੁਕਾਨ ਤੇ ਵੀ ਆ ਕੇ ਮੈਨੂੰ ਤੰਗ ਕਰਦਾ ਹੈਗਾ।
ਇਹ ਪੈਂਤੀ ਲੱਖ ਰੁਪਏ ਦੇ ਹੋ ਗਏ।
ਪੈਸੇ ਪੈਸੇ ਮੇਰੇ ਚਾਹ ਚਾਹ ਦਾ ਕੰਮ ਆ ਜੀ, ਆ ਕੇ ਮੈਨੂੰ ਆ ਕੇ ਮੈਨੂੰ ਕਹਿੰਦਾ ਮੈਨੂੰ ਪੈਸੇ ਦੇ, ਪੈਸੇ ਦੇ। ਮੈਂ ਕਿੱਥੋਂ ਇੰਨੇ ਪੈਸੇ?
ਇਹ ਰੋਜ਼ ਹੀ ਮੈਨੂੰ ਤੁਰੇ ਜਾਂਦੇ ਨੂੰ ਗਾਲਾਂ ਕੱਢਦਾ ਜਦੋਂ ਮੈਂ ਜਾਂਦਾ ਹੁੰਦਾ। ਮੈਂ ਤੇਰੇ ਸ਼ੀਸ਼ੇ ਭੰਨੂਗਾ, ਪੈਸੇ ਦੇ ਮੇਰੇ ਪੈਂਤੀ ਲੱਖ ਰੁਪਇਆ ਕਦੋਂ ਮੈਂ ਕਿੰਨੇ ਵਾਰੀ ਮੰਗਣਾ ਗਿਆ।
ਇੱਕ ਇੱਕ ਮਿੰਟ, ਇੱਕ ਮਿੰਟ ਬੈਠ ਤਾਂ ਸਹੀ, ਗੁੱਸਾ ਕਿਉਂ?
ਮੈਂ ਨਹੀਂ ਬਾਲਾ, ਮੇਰੇ ਪੈਸੇ ਦੇ।
ਤੂੰ ਇੱਥੇ ਲੋਕਾਂ ਨੂੰ ਗਾਲਾਂ ਕੱਢਦਾ ਹੈ, ਧੀਆਂ ਭੈਣਾਂ ਇੱਕ ਕਰ ਦਿੰਦਾ ਤੂੰ ਕਿਸੇ ਦੇ ਇੱਥੇ ਮਾਰ ਕੇ ਤੂੰ ਗਾਲਾਂ, ਕਿਸੇ ਦਾ ਕੋਈ ਬੰਦਾ ਮਾਰਦਾ, ਕੌਣ ਜ਼ਿੰਮੇਵਾਰ ਹੈ? ਹੈ ਕੋਈ ਜ਼ਿੰਮੇਵਾਰ?
ਮੈਂ ਤਾਂ ਮਰਨ ਕਿਨਾਰੇ ਹੋਇਆ ਪਿਆ ਜੀ।
ਮਰਨ ਕਰਾ ਤੂੰ ਦੁਕਾਨਾਂ ਵਾਲਿਆਂ ਦਾ ਜਿਉਣਾ ਤੋਂ ਉੱਪਰ ਕੀਤਾ ਪਿਆ।
ਕਿਵੇਂ ਹੈ?
ਪੈਸੇ ਦੇ ਮੇਰੇ ਪੈਂਤੀ ਲੱਖ ਰੁਪਇਆ, ਬਹੁਤ ਟਾਈਮ ਹੋ ਗਿਆ।
ਕਿਹੜੇ ਪੈਸੇ?
ਪੈਸੇ ਦੇ ਦੇ ਮੇਰੇ, ਤੈਨੂੰ ਮੈਂ ਬਹੁਤ ਵਾਰੀ ਕਹਤਾ।
ਹੋ ਗਿਆ, ਹੋ ਗਿਆ, ਹੋ ਗਿਆ ਬੈਠ।
ਮੈਂ ਤੇਰੇ ਸ਼ੀਸ਼ੇ ਭੰਨੂਗਾ, ਪੈਸੇ ਦੇ ਮੇਰੇ ਪੈਂਤੀ ਲੱਖ ਰੁਪਇਆ ਕਦੋਂ ਮੈਂ ਕਿੰਨੇ ਵਾਰੀ ਮੰਗਣਾ ਗਿਆ।
ਇੱਕ ਇੱਕ ਮਿੰਟ, ਇੱਕ ਮਿੰਟ ਬੈਠ ਤਾਂ ਸਹੀ, ਗੁੱਸਾ ਕਿਉਂ?
ਮੈਂ ਨਹੀਂ ਬਾਲਾ, ਮੇਰੇ ਪੈਸੇ ਦੇ।
ਆ ਮੇਰੇ ਉਹ ਪੁੱਤ ਬਣ ਛੁਰਿਆ।
ਮੈਨੂੰ ਮੇਰੇ ਪੈਸੇ ਦੇ ਦੇ, ਮੈਂ ਸ਼ੀਸ਼ਾ ਭੰਨੂ।
ਉਹ ਕੋਈ ਗੱਲ ਨੀ, ਪੈਸੇ ਮਿਲ ਜਾਣਗੇ।
ਮੈਂ ਸ਼ੀਸ਼ਾ ਭੰਨੂ, ਮੇਰੇ ਪੈਸੇ ਦੇ।
ਨਹੀਂ ਪੁੱਤ ਨਹੀਂ, ਉਰੇ ਆ, ਉਰੇ ਆ, ਆ ਜਾ, ਆ ਜਾ ਪੁੱਤ, ਐ ਨਹੀਂ ਕਰੀਦਾ ਹੁੰਦਾ, ਐ ਨਹੀਂ ਕਰਦਾ ਹੁੰਦਾ।
ਮੇਰੇ ਪੈਸੇ ਦੇ ਦੇ।
ਨਹੀਂ ਨਹੀਂ ਨਹੀਂ, ਐ ਨਹੀਂ ਕਰਦਾ, ਐ ਨਹੀਂ ਕਰਦਾ, ਐ ਨਹੀਂ, ਸਿਆਣੇ ਬਣੀ ਲੱਗਦਾ, ਸਿਆਣਾ ਸਿਆਣਾ ਬੈਠ, ਬਹੁਤ ਸਿਆਣਾ, ਬਹੁਤ ਸਿਆਣਾ ਹੈ, ਬਹੁਤ ਸਿਆਣਾ।
ਪੈਸੇ ਕਦੋਂ ਦੇਂਗਾ ਫਿਰ?
ਬੈਠ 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 ਬੈਠ, ਪਾਣੀ ਪਿਆ?
ਪਾਣੀ ਦਾ ਪੀ ਲੂੰਗਾ ਮੈਂ, ਮੇਰੇ ਪੈਸੇ ਤਾਂ ਦੇ ਦੇ।
ਪਾਣੀ ਪਾਣੀ ਪਾ- ਪਾਣੀ ਪੀ, ਪਹਿਲੇ ਪਾਣੀ ਪੀ, ਆ ਲੈ ਸੁਣਾ, ਪਾਣੀ ਪੀ।
ਤੂੰ ਮੇਰੇ ਪੈਸੇ ਨਹੀਂ ਦਿੰਦਾ, ਤੂੰ ਸ਼ਰਮ ਹੀ ਲਾ ਲਈ ਆ ਯਾਰ।
ਕੋਈ ਗੱਲ ਨਹੀਂ, ਆ ਲੈ ਪਾਣੀ, ਆ ਪਾਣੀ।
ਪਾਣੀ ਪੂਣੀ ਨਹੀਂ ਮੈਂ ਪੀਣਾ, ਮੇਰੇ ਪੈਸੇ ਦੇ ਦੇ।
ਠੰਡਾ ਠੰਡਾ ਹੈ, ਕੋਈ ਗੱਲ ਨਹੀਂ, ਮੈਂ ਪੈਸੇ ਮੰਗਾ ਦਿੰਦਾ, ਮੈਂ ਮੰਗਾ ਮੰਗਾ ਦਿੰਦਾ। ਮੈਂ ਕਰਦਾ ਹੁਣੀ ਫੋਨ ਕਰਦਾ, ਮੈਂ ਹੁਣੀ ਕਰਦਾ ਮੈਂ ਫੋਨ। ਇੱਕ ਮਿੰਟ।
ਦੇ ਪੈਸੇ।
ਨਹੀਂ, ਇੱਕ ਮਿੰਟ, ਹੁਣੀ ਕਰਦਾ।
ਮੈਂ ਤੇਰੀ ਸਾਰੀ ਦੁਕਾਨ ਭੰਨੂਗਾ, ਮੈਂ ਕਹਤਾ ਤੂੰ ਮੇਰੇ ਪੈਸੇ ਦੇ ਦੇ, ਮੇਰਾ ਪੈਂਤੀ ਲੱਖ ਰੁਪਇਆ ਦੇ ਦੇ।
ਹੁਣੀ ਦਿੰਦਾ, ਹੁਣੀ ਕਰ, ਹੁਣੀ ਕਰ।
ਹਾਂ ਦੇ, ਮੈਂ ਬੈਠਾ ਇੱਥੇ, ਨਹੀਂ ਮੈਂ ਜਾਂਦਾ ਨਹੀਂ ਮੈਂ ਹਿੱਲਣਾ ਨਹੀਂ ਤੇਰੀ ਦੁਕਾਨ ਤੋਂ, ਭੰਨ ਕੇ ਜਾਊਂ ਤੇਰੀ ਦੁਕਾਨ, ਮੇਰੇ ਪੈਸੇ ਦੇ ਦੇ।
ਇੱਥੇ ਬੈਠਣਾ। ਨਹੀਂ ਨਹੀਂ, ਚਾਹ ਵੀ ਚਾਹ ਵੀ ਕਿੰਨੇ ਦੇ ਲੈ ਚਾਹ ਪੀ?
ਤੂੰ ਪੈਸੇ ਲੈ ਕੇ ਆ ਜਾ।
ਠੰਡਾ ਪੀਏਗਾ?
ਮੈਂ ਕੁਛ ਨਹੀਂ ਖਾਣਾ ਪੀਣਾ, ਮੇਰੇ ਪੈਸੇ ਦੇ ਦੇ ਬਸ।
ਉਹ ਪੈਸੇ ਤਾਂ ਦੇ ਦਿਆਂਗੇ, ਕੋਈ ਕੋਈ ਗੱਲ ਨੀ, ਤੂੰ ਚਾਹ ਪੀਏਗਾ, ਠੰਡਾ ਪੀਏਗਾ?
ਮੈਂ ਕੁਛ ਨਹੀਂ ਪੀਣਾ, ਮੈਨੂੰ ਬਸ ਪੈਂਤੀ ਲੱਖ ਰੁਪਇਆ ਲੈ ਕੇ ਆ ਮੇਰਾ, ਜਿੱਥੋਂ ਮਰਜ਼ੀ ਲੈ ਕੇ ਆ।
ਦੇ ਦਿਆਂਗੇ ਪੁੱਤ।
ਬਸ ਜਾ।
ਭੈਣ ਤੂੰ ਠੰਡਾ ਰਹਿ, ਕੋਈ ਗੱਲ ਨਹੀਂ, ਤੇ ਬੈਠ ਇੱਕ ਮਿੰਟ, ਮੈਂ ਹੁਣੀ ਕਰਦਾ ਫੋਨ, ਚੰਗਾ?
ਕਰ ਫੋਨ ਜਿਹਨੂੰ
ਕਰਦਾ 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 ਨਹੀਂ, ਮੈਂ ਤੇਰੇ ਪੈਸੇ ਵਾਸਤੇ ਫੋਨ ਕਰਨੇ, ਚੰਗਾ?
ਕਰ ਕਰ, ਛੇਤੀ ਕਰ, ਬਾਹਲਾ ਟਾਈਮ ਨਹੀਂ ਮੇਰੇ ਕੋਲੇ।
ਠੀਕ ਹੈ, ਠੀਕ ਹੈ, ਬੈਠਾ ਰਹਿ।
ਸ਼ਰਮ ਹੀ ਲਾ ਲਈ ਆ ਲੋਕਾਂ ਨੇ ਯਾਰ, ਲੈ।
ਹੈਲੋ। ਹੈਲੋ ਜੀ, ਹੈਲੋ।
ਹਾਂਜੀ।
ਐਸਐਚਓ ਸਾਹਿਬ।
ਹਾਂਜੀ, ਕੌਣ ਬੋਲਦਾ?
ਗੰਗਾ ਰਾਮ ਬੋਲਦਾ ਜੀ।
ਹਾਂਜੀ, ਦੁਕਾਨ ਤੋਂ ਜੀ। ਹਾਂ ਹਾਂਜੀ, ਪਰਸੋਂ ਜਿਹੜਾ ਤੁਹਾਡੇ ਕੋਲ ਆਏ ਸੀ ਜੀ, ਉਹ ਮੁੰਡਾ ਫੇਰ ਆ ਗਿਆ ਜੀ, ਅੱਜ ਫੇਰ ਤੰਗ ਕਰੀ ਜਾਂਦੇ ਸਾਨੂੰ ਜੀ। ਹਾਂਜੀ, ਕਹਿੰਦਾ ਮੈਂ ਤੁਹਾਡੀ ਦੁਕਾਨ ਭੰਨੂਗਾ, ਕਿਤੇ ਕੋ ਕੁਛ ਕਹਿੰਦਾ ਜੀ, ਕਿਤੇ ਕੁਛ ਕਹਿੰਦਾ, ਕਿਤੇ ਸ਼ੀਸ਼ੇ ਪਰ ਮੇਰੇ ਪੈਂਤੀ ਲੱਖ ਦਿਓ ਜੀ। ਪੈਂਤੀ ਲੱਖ ਦਾ ਪਤਾ ਨਹੀਂ, ਹਰ ਇੱਕ ਦੁਕਾਨਦਾਰ, ਹਰ ਇੱਕ ਦੁਕਾਨਦਾਰ ਦੁਖੀ ਆ ਜੀ ਉਹਦੇ ਕੋਲੋਂ। ਹਾਂਜੀ ਹਾਂਜੀ, ਮੈਂ ਬਿਠਾਈ ਬੈਠਾ ਜੀ, ਪਾਣੀ ਪੂਣੀ ਪਿਆ ਜੀ ਉਹਨੂੰ, ਮੈਂ ਬੈਠ ਇੱਥੇ, ਮੈਂ ਤੈਨੂੰ ਪੈਂਤੀ ਲੱਖ ਦਾ ਇੰਤਜ਼ਾਮ ਕਰਦੇ ਆ ਜੀ। ਹਾਂਜੀ।
ਜਦੋਂ ਚੰਡੀਗੜ੍ਹ ਸਾਨੂੰ ਜ਼ਰੂਰੀ ਕੰਮ ਪੈ ਗਿਆ।
ਹਾਂਜੀ।
ਹੁਣ ਆ ਜਾਂਦੇ ਆ।
ਠੀਕ ਹੈ, ਠੀਕ ਹੈ, ਜ- ਜਲਦੀ ਆ ਜੀ ਮਾੜਾ ਜਿਹਾ।
ਗੱਲਾਂ ਗੁੱਲਾਂ ਹੀ ਚ ਸਾਈ ਰੱਖੋ ਜਲਦੀ ਪੰਜ ਮਿੰਟ।
ਠੀਕ ਹੈ, ਠੀਕ ਹੈ ਜੀ।
ਮਿੰਟ ਆਉਣੇ ਤੇਰੇ ਕੋਲ ਇੱਧਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਜਲਦੀ ਆਇਓ ਜੀ ਮਾੜਾ ਜਿਹਾ। ਹੁਣ ਤੇਰਾ ਹੋ ਗਿਆ ਇੰਤਜ਼ਾਮ, ਠੀਕ ਹੈ ਨਾ?
ਸਮਾਂ ਦੱਸ ਦੇ ਮੈਨੂੰ ਕਿੰਨਾ ਕੁ ਲੱਗੂਗਾ, ਮੇਰੇ ਕੋਲੇ ਟਾਈਮ ਬਹੁਤ ਥੋੜਾ।
ਕੋਈ ਗੱਲ ਨਹੀਂ, ਬਹਿ ਜਾ ਇੱਕ ਮਿੰਟ। ਆ ਠੰਡਾ ਪੀਏਗਾ ਕਿ ਚਾਹ ਪੀਏਗਾ?
ਮੈਂ ਕੁਛ ਨਹੀਂ ਪੀਣਾ।
ਕਿਉਂ? ਸਿਆਣਾ ਬਾਹਰ ਹੋ, ਠੀਕ ਠਾਕ ਹੈ?
ਮੈਂ ਕੀ ਕਮਲਾ?
ਕਮਲਾ ਤਾਂ ਨਹੀਂ, ਵੈਸੇ ਹੀ ਕਹਿ ਰਿਹਾ, ਉਹ ਠੀਕ ਠਾਕ ਪੁੱਛਿਆ ਮੈਂ ਤੈਨੂੰ।
ਠੀਕ ਆ, ਮੈਨੂੰ ਕੀ ਹੋਇਆ? ਪੈਂਤੀ ਲੱਖ ਰੁਪਇਆ ਦੇ ਮੇਰਾ, ਮੈਂ ਜਾਣਾ, ਮੈਂ ਵਿਹਲਾ ਥੋੜੀ ਕਰਦਾ, ਮੇਰਾ
ਬੈਂਕ ਵਾਲੇ ਆਉਂਦੇ।
ਬਿਜ਼ਨਸ ਬਹੁਤ ਆ ਮੇਰੇ।
ਇੱਥੇ ਫੜਾ ਕੇ
ਮੈਂ ਕਿਹੜਾ ਕੋਈ ਮਾੜੀ ਮੋਟੀ ਚੀਜ਼ ਆ।
ਇੱਥੇ ਆਉਂਦੇ, ਬੈਂਕ ਵਾਲੇ ਆਉਂਦੇ ਆ, ਫਿਰ ਫੜਾ ਕੇ
ਤੁਸੀਂ ਮੈਨੂੰ ਇੱਕ ਗੱਲ ਦੱਸੋ, ਲੈਣ ਵੇਰੀ ਪੈਸੇ ਹੋਰ ਹੁੰਨੇ ਆ, ਦੇਣ ਵਾਲੀ ਹੋਰ ਕਿਉਂ ਹੁੰਨੇ ਆ ਬਾਈ?
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਲੈਣ ਦੇਣ ਤਾਂ ਚੱਲਦੇ ਹੁੰਦਾ, ਤੁਹਾਨੂੰ ਸਾਰਾ ਤੁਹਾਨੂੰ ਪਤਾ ਹੀ ਹੈ।
ਕਰਾਰ ਕਿੰਨਾ ਕੀਤਾ ਸੀ ਮੇਰੇ ਨਾਲ? ਦਸ ਦਿਨਾਂ ਦਾ ਕਰਾਰ ਕਰਕੇ ਅੱਜ ਛੇ ਮਹੀਨੇ ਹੋ ਚੱਲੇ ਆ।
ਕੋਈ
ਪੈਂਤੀ ਲੱਖ ਥੋੜਾ ਨਹੀਂ ਹੁੰਦਾ ਬਾਈ।
ਕੋਈ ਗੱਲ ਨੀ, ਬਹੁਤ ਹੁੰਦਾ ਪੈਂਤੀ ਲੱਖ ਬਹੁਤ।
ਆ ਫਿਰ ਦੇ ਮੇਰਾ ਪੈਂਤੀ ਲੱਖ, ਨਹੀਂ ਤਾਂ ਤੇਰੀ ਦੁਕਾਨ ਦੀ ਜਿੰਨੀ ਆ ਗਏ ਭਾਵੇਂ ਇਹ ਚ ਸਮਾਨ ਥੋੜਾ, ਮੈਂ ਸਾਰੀ ਨੂੰ ਅੱਗ ਲਾ ਕੇ ਫੂਕੂ।
ਕੋਈ ਗੱਲ ਨੀ, ਚਲੋ ਤੇਰਾ ਇੰਤਜ਼ਾਮ ਹੋ ਜਾਂਦਾ ਘਰ ਜਾ ਘਬਰਾਉਣਾ ਕਿਹੜਾ, ਗੁੱਸਾ ਨਹੀਂ ਕਰਨਾ ਹੁੰਦਾ, ਸਿਆਣੇ ਬੱਚੇ ਗੁੱਸਾ ਨਹੀਂ ਕਰਦੇ ਹੁੰਦੇ। ਬਸ ਬਸ, ਨਹੀਂ ਗੁੱਸਾ ਕਰਦੇ।
ਮੈਂ ਸਰ ਪੰਦਰਾਂ ਮਿੰਟ ਦੇਖਣਾ ਬਸ, ਪੰਦਰਾਂ ਮਿੰਟ ਮੈਂ ਬੈਠਾ ਇੱਥੇ, ਉਸ ਤੋਂ ਬਾਅਦ ਮੈਂ ਜਾਣਾ ਤੇ ਮੇਰਾ ਕੰਮ ਆ।
ਅੱਛਾ, ਇਹ ਸਾਰੇ ਦੁਕਾਨਾਂ ਦੁਕਾਨਾਂ ਤੇ ਆਉਂਦੇ?
ਸਾਰੇ ਦੁਕਾਨਾਂ ਤੇ ਜਾਂਦਾ, ਕਿਤੇ ਕਹਿੰਦਾ ਤੁਹਾਡੇ ਸ਼ੀਸ਼ੇ
ਕੀ ਗੱਲ ਹੈ ਕਾਕਾ, ਕਿਹੜਾ ਪਿੰਡ ਆ ਤੇਰਾ, ਕੀ ਪ੍ਰੋਬਲਮ ਕੀ ਆ ਤੇਰੇ?
ਓਏ ਲੈਣੇ ਆ ਜੀ ਪੈਸੇ ਇਹਦੇ ਤੋਂ।
ਕਿੰਨੇ ਲੈਣੇ ਆ?
ਪੈਂਤੀ ਲੱਖ ਰੁਪਏ ਲੈਣਾ ਜੀ।
ਰਕਮ ਕਹਿੰਦੇ ਪੈਂਤੀ ਲੱਖ ਰੁਪਏ, ਪੈਂਤੀ ਲੱਖ ਰੁਪਏ ਕਰੀ ਜਾਂਦਾ ਜੀ, ਪਤਾ ਨਹੀਂ ਕੀ ਹੋਇਆ।
ਮੇਰੇ ਤੋਂ ਕਰੀ ਜਾਂਦਾ ਬਾਈ, ਲੈਣਾ ਤੇਰੇ ਤੋਂ।
ਰੋਜ਼ ਤੰਗ ਕਰ ਮਾਰਿਆ ਜੀ, ਰੋਜ਼ ਤੰਗ ਕਰ ਮਾਰਿਆ ਨੇ।
ਕਿੱਥੇ ਸੀਗੇ ਜੀ?
ਆਇਆ ਕਰ, ਫਿਰ ਇਹਨੂੰ ਥਾਣੇ ਲੈ ਕੇ ਜਾਂਦੇ ਆ।
ਠੀਕ ਹੈ ਜੀ।
ਮੈਂ ਥਾਣੇ ਤਾਂ ਸਬਜ਼ੀ ਖਾ ਦੋ ਜੀ ਇਹ।
ਥਾਣੇ ਲੈ ਕੇ ਜਾਣਾ ਪਊਗਾ ਤੈਨੂੰ। ਤੂੰ ਇੱਥੇ ਲੋਕਾਂ ਨੂੰ ਗਾਲਾਂ ਕੱਢਦਾ ਹੈ, ਧੀਆਂ ਭੈਣਾਂ ਇੱਕ ਕਰ ਦਿੰਦਾ ਤੂੰ, ਕਿਸੇ ਦੇ ਇੱਥੇ ਮਾਰ ਕੇ ਤੂੰ ਗਾਲਾਂ, ਕਿਸੇ ਦਾ ਕੋਈ ਬੰਦਾ ਮਾਰਤਾ, ਕੌਣ ਜ਼ਿੰਮੇਵਾਰ ਹੈ? ਹੈ ਕਿ ਜ਼ਿੰਮੇਵਾਰ? ਪਤਾ ਨੀ ਲੱਗਦਾ ਤੈਨੂੰ?
ਥਾਣੇ ਜਾ ਕੇ ਪੁੱਛ ਗਿੱਛ ਕਰੋ ਜੀ, ਕੀ ਚੱਕਰ ਕੀ ਆ, ਕਾਹਦਾ ਪੈਂਤੀ ਲੱਖ ਰੁਪਇਆ ਮੰਗਦਾ ਹੈ?
ਆਓ ਵੀ ਇਹਦਾ ਕਰਦੇ ਆ, ਇਹਦੇ ਨੁਕਸ ਕੀ ਹੈ, ਪ੍ਰੋਬਲਮ ਕੀ ਹੈ?
ਮੈਂ ਤਾਂ ਉਦੋਂ ਡਰੀ ਜਾਣਾ ਜੀ, ਮੈਂ ਕਿਹਾ ਤੂੰ ਨਾ ਮਾਰੇ ਕੁਛ, ਮੈਂ ਕਿਹਾ ਤੂੰ ਨਾ ਮਾਰੇ ਕੁਛ ਚੱਕ ਕੇ ਮੇਰੇ ਜੀ, ਮੈਂ ਉਦੋਂ ਤਾਂ ਡਰੀ ਜਾਣਾ ਜੀ ਮੈਂ ਤਾਂ।
ਬੰਦਾ ਮੈਨੂੰ ਤਾਂ ਚੰਗਾ ਭਲਾ ਲੱਗਦਾ ਇਹ। ਉਹਦਾ ਜਾਣ ਕੇ ਕਰਦਾ ਕਿ ਕੀ ਗੱਲ, ਪ੍ਰੋਬਲਮ ਕੀ ਹੈ, ਤਾਂ ਥਾਣੇ ਜਾ ਕੇ ਅਸੀਂ ਸਾਰਾ ਕੁਝ ਪੁੱਛ ਪੜਤਾਲ ਕਰਾਂਗੇ ਤੇ ਤੁਸੀਂ ਆ ਜਾਓ।
ਮੈਂ ਬਹੁਤ ਦੁਖੀ ਆ ਜੀ, ਇਹ ਜਾਣ ਕੇ ਮੈਨੂੰ ਤੰਗ ਕਰਦੇ ਆ ਜੀ।
ਇਹ ਜਾਣ ਕੇ ਕਹਿੰਦਾ ਤੰਗ ਕਰਦਾ ਤੈਨੂੰ?
ਚਲੋ
ਹੁਣ ਲੈ ਕੇ ਚੱਲੀਏ,
ਹਾਂ, ਤੂੰ
ਚਲੋ
ਲੈ ਕੇ ਚੱਲੀਏ।
ਖੁਦ ਬਣਾਉਣਾ ਪੁਲਿਸ ਨੂੰ। ਚੱਲ ਨਾਲ ਚੱਲ,
ਮੈਂ ਬਹੁਤ ਦੁਖੀ ਆ ਜੀ ਪਹਿਲੇ ਹੀ।
ਚੱਲ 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 ਚੱਲ, ਉੱਥੇ ਕਰਾਂਗੇ ਤੇਰਾ ਮਸਲਾ।
ਚੱਲ।
ਮੈਨੂੰ ਤੰਗ ਕਰਦੇ ਜੀ।
ਆ ਵੀ ਗਵਾਹ ਜੀ ਮੇਰਾ, ਆ ਬੈਠਾ ਇੱਕ, ਇਹਨੂੰ ਪੁੱਛੋ ਜੀ।
ਚੱਲ ਤੈਨੂੰ ਤਾਂ ਬਦਮਾਸ਼ੀ ਕਰ ਤਾਂ ਸ਼ਹਿਰ ਚ ਲੋਕਾਂ ਨੂੰ ਤੰਗ ਕਰਦੇ ਕੋਈ ਹੈਂ?
ਆਹ ਦੇਖੋ ਜੀ, ਆਹ ਆਹ ਸਾਰੇ ਗਵਾਹ ਜੀ ਆ, ਆਹ ਸਾਰੇ ਗਵਾਹ ਜੀ।
ਆ ਸਾਰੇ ਦੁਕਾਨਦਾਰ ਆ ਜੀ, ਮੈਨੂੰ ਗਾਲਾਂ ਕੱਢਦੇ ਆ ਜੀ ਇਹ।
ਹੈਲੋ, ਆ ਰੋਜ਼ ਰੋਜ਼ ਆਉਂਦਾ ਨਾ ਇਹ।
ਹਾਂਜੀ
ਪਹਿਲਾਂ ਹੀ ਆਉਂਦਾ ਬਾਈ
ਹਾਂ ਹਾਂ ਆਉਂਦਾ।
ਹਾਂਜੀ, ਇਹ ਬਹੁਤ ਤੰਗ ਕਰਦਾ ਜੀ, ਇਹ ਮੇਰੀ ਦੁਕਾਨ ਤੇ ਵੀ ਆ ਕੇ ਮੈਨੂੰ ਤੰਗ ਕਰਦਾ ਹੈਗਾ ਹੈ।
ਇਹ ਪੈਂਤੀ ਲੱਖ ਰੁਪਏ ਦੇ ਹੋ ਕਿਤੇ।
ਪੈਸੇ ਪੈਸੇ ਮੇਰੇ ਚਾਹ ਚਾਹ ਦਾ ਕੰਮ ਆ ਜੀ, ਆ ਕੇ ਮੈਨੂੰ ਆ ਕੇ ਮੈਨੂੰ ਕਹਿੰਦਾ ਮੈਨੂੰ ਪੈਸੇ ਦੇ, ਪੈਸੇ ਦੇ।
ਛੋਟੀ ਕਾਹਦੀ ਦੁਕਾਨ ਆ? ਅੱਛਾ, ਇੱਥੇ ਦੁਕਾਨ ਦੁਕਾਨ ਕਰਦਾ ਹੈ।
ਮੈਂ ਕਿੱਥੋਂ ਇੰਨੇ ਪੈਸੇ
ਕੋਈ ਨੀ, ਫਿਰ ਹੁਣ ਨਹੀਂ ਆਉਂਦਾ।
ਇਹ ਰੋਜ਼ ਹੀ ਮੈਨੂੰ ਤੁਰੇ ਜਾਂਦੇ ਨੂੰ ਗਾਲਾਂ ਕੱਢਦਾ ਜਦੋਂ ਮੈਂ ਕੁੱਤਾ ਜਾਂਦਾ ਹੁੰਦਾ।
ਹੈ ਹੈ ਆਂਦੇ ਰੋਜ਼ ਹੈ। ਮੈਂ ਇੱਕ ਚਾਹ ਦਾ ਕੰਮ ਕਰਦਾ, ਆ ਕੇ ਮੈਂ ਇਹਨੂੰ ਇੰਨੇ ਇੰਨੇ ਪੈਸੇ ਕਿੱਥੋਂ ਦੇਵਾਂ, ਮਤ ਕੀ ਹੈ?
ਆਹ ਦੇਖੋ, ਉਹਨਾਂ ਨੂੰ ਪੁੱਛੋ ਜੀ, ਦੂਜਿਆਂ ਨੂੰ ਪੁੱਛੋ, ਆਹ ਆਸੇ ਪਾਸੇ ਪੁੱਛੋ ਕਿੰਨੇ ਤੰਗ ਹੈ ਜੀ।
ਮੈਂ ਤਾਂ ਪਹਿਲਾਂ ਹੀ ਮਰਿਆ ਪਿਆ, ਮੈਨੂੰ ਹੋਰ ਮਾਰਦੇ ਆ ਜੀ।
ਉਹ ਬੜੇ ਦੁਕਾਨਦਾਰ।
ਬਹਿ ਜਾ ਆਰਾਮ ਨਾਲ, ਮੈਂ ਤਾਂ ਹੁਣੇ ਤੈਨੂੰ ਦੇਵਾਂ ਤੈਨੂੰ ਮੈਂ। ਬਦਮਾਸ਼ੀ ਕਰਦੇ ਹੋ?
ਉੱਥੇ ਆ ਕੇ ਬੈਲ ਲਗਾਓ।
ਹਾਂ, ਆ ਜਾ ਇੱਕ ਦੋ ਬੰਦੇ, ਆ ਜਾ ਆ ਜਾ।
ਖੜੇ ਤੇ
ਇੱਧਰ ਆਏ ਮੈਂ। ਅੱਛਾ, ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ, ਠੀਕ ਹੈ? ਤੇ ਨਹੀਂ ਤੇਰੇ ਛਿੱਤਰ ਬਹੁਤ ਪੈਣਗੇ। ਤੈਨੂੰ ਮੈਂ ਅੰਦਰ ਮੁੱਦਾ ਤਾੜ ਕੇ ਨਾ ਤੈਨੂੰ ਤੇ ਤੇਰਾ ਇਹ ਜਿਹਾ ਪਟਾ ਲਾਉਂ, ਤੇਰੀਆਂ ਸਾਰੀਆਂ ਸੱਤ ਪੁਸ਼ਤਾਂ ਤੇਰੀਆਂ ਯਾਦ ਰੱਖੇਂਗਾ ਵੀ ਤੂੰ ਕਿਹਦੇ ਨਾਲ ਵਾਹ ਪਿਆ ਈ ਤੇਰਾ, ਠੀਕ ਆ? ਬੰਦਾ ਬਣ ਕੇ ਜੋ ਕੋਈ ਗੱਲ ਹੈਗੀ ਹੈ ਚੁੱਪ ਕਰਕੇ ਦੱਸ ਦੇ।
ਮੈਨੂੰ ਤਾਂ ਜੀ ਉਹ ਦੁਕਾਨਦਾਰ ਦਾ ਜੀ ਐਵੇਂ ਹੀ ਤੰਗ ਕਰੀ ਜਾਂਦੇ, ਮੇਰਾ ਤਾਂ ਜੀ ਮੈਂ ਤਾਂ ਮਰਨ ਹੋਇਆ ਪਿਆ ਜੀ।
ਕਾਹਦੇ ਨਾਲ ਤੰਗ ਕਰੀ ਜਾਂਦਾ ਤੂੰ ਉਹਨਾਂ ਉਹਨੇ ਹਰੇਕ ਦੁਕਾਨਦਾਰ ਨੂੰ ਤੂੰ ਤੰਗ ਕਰਦਾ ਹੈ।
ਮੈਂ ਤਾਂ ਮਰਨ ਕਿਨਾਰੇ ਹੋਇਆ ਪਿਆ ਜੀ।
ਮਰਨ ਕਰਾ ਤੂੰ ਦੁਕਾਨਾਂ ਵਾਲਿਆਂ ਦਾ ਜਿਉਣਾ ਦੁੱਭਰ ਕੀਤਾ ਪਿਆ। ਤੂੰ ਕਿਸੇ ਦੇ ਉੱਥੇ ਊਂ ਮਾਰੇ ਕੁਛ ਚੱਕ ਕੇ, ਕੋਈ ਡਲਾ ਮਾਰੇ, ਕਿਸੇ ਜਵਾਕ ਦੇ ਮਾਰੇ ਡਲਾ ਹੈ, ਤੂੰ ਮਾਰ ਦੇਗਾ ਕਿਸੇ ਨਾ ਕਿਸੇ ਨੂੰ, ਤੂੰ ਆਈਂ ਫਿਰਦਾ।
ਮੈਂ ਤੁਹਾਨੂੰ ਅਸਲ ਕਹਾਣੀ ਦੱਸਦਾ ਜੀ।
ਇੱਧਰ ਸਾਹਮਣੇ ਬੈਠ, ਮੇਰੇ ਸਾਹਮਣੇ ਆ।
ਤੇ ਬੈਠ ਕੇ ਦੱਸ ਕੀ ਗੱਲ ਆ।
ਬੈਠ ਕੇ ਦੱਸ ਸਾਨੂੰ ਸਾਹਮਣੇ ਬੈਠ। ਦੱਸ ਕੀ ਫੰਡਾ ਤੇਰਾ ਪਹਿਲਾਂ ਤਾਂ ਮੈਨੂੰ ਇੱਕ ਇੱਕ ਗੱਲ ਸੱਚੀ ਸੱਚੀ ਮੈਨੂੰ ਦੱਸ ਦੇ, ਸੱਚੀ ਗੱਲ ਦੱਸੇ। ਇੱਕ ਗੱਲ ਸੁਣ ਲੈ ਮੇਰੇ ਧਿਆਨ ਨਾਲ, ਜਿਹੜਾ ਸੱਚ ਸੱਚ ਦੱਸੇਗਾ, ਸੱਚੀ ਗੱਲ ਦੱਸੇਗਾ ਤਾਂ ਤੇਰਾ ਸਾਥ ਵੀ ਦੇਊਂਗਾ ਮੈਂ, ਠੀਕ ਆ? ਤੇ ਨਹੀਂ ਤੇਰੇ ਛਿੱਤਰ ਬਹੁਤ ਪੈਣਗੇ, ਮੈਂ ਤੈਨੂੰ ਪਹਿਲਾਂ ਦੱਸ, ਨਾਲੇ ਪਰਚਾ ਹੋਊਗਾ ਤੇਰੇ, ਜਿਹੜਾ ਤੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਨਾ, ਤੇਰੇ ਪਰਚਾ ਹੋਊ, ਤੈਨੂੰ ਜੇਲ੍ਹ 'ਚ ਸੁੱਟ ਦੂੰਗਾ ਮੈਂ। ਤੇ ਚੁੱਪ ਕਰਕੇ ਬੰਦਾ ਬਣ ਕੇ ਸਹੀ ਸਹੀ ਗੱਲਾਂ ਦੱਸ ਦੇ ਜਿਹੜੀਆਂ ਹੈਗੀਆਂ।
ਮੈਂ ਤਾਂ ਜੀ ਆਪ ਬਹੁਤ ਪਰੇਸ਼ਾਨ ਹਾਂ ਜੀ। ਮੈਂ ਨਾ ਵਿਆਹ ਕਰਾਇਆ ਸੀਗਾ ਜੀ ਘਰਦਿਆਂ ਤੋਂ ਚੋਰੀਓਂ।
ਘਰਦਿਆਂ ਤੋਂ ਚੋਰ ਨੂੰ?
ਹਾਂਜੀ, ਮੇਰੀ ਜਿਹੜੀ ਘਰ ਵਾਲੀ ਹੈ ਜੀ, ਉਹਨੂੰ ਮੈਂ ਜੀ ਆਈਲੈਟਸ ਉਹਦਾ ਕੀਤਾ ਹੋਇਆ ਸੀਗਾ ਤੇ ਉਹਦੇ ਤੇ ਪੈਂਤੀ ਲੱਖ ਰੁਪਇਆ ਲਾ ਕੇ ਜੀ ਉਹਨੂੰ ਬਾਹਰ ਭੇਜਿਆ ਸੀਗਾ ਜੀ।
ਤੇ ਘਰੇ ਮੇਰੇ ਪਤਾ ਨਹੀਂ ਹੈ ਜੀ।
ਅੱਛਾ, ਘਰੇ ਪਤਾ ਹੀ ਨਹੀਂ ਕੋਈ ਇਹ ਗੱਲ ਦਾ?
ਨਹੀਂ ਜੀ, ਸਾਨੂੰ ਆਏ ਸੀਗਾ ਚਲੋ ਜੀ ਸੈੱਟ ਹੋ ਕੇ ਦੁਬਾਰਾ ਵਿਆਹ ਕਰਵਾ ਲਾਂਗੇ ਇੱਕ ਵਾਰੀ, ਚਲੋ ਸਾਡਾ।
ਐਡੀ ਵੱਡੀ ਗੱਲ ਕਰੀ ਬੈਠਾ, ਕੋਈ ਸਮਝ ਨਹੀਂ ਆਉਂਦੀ।
ਹਾਂਜੀ ਹਾਂਜੀ।
ਉਹਨੂੰ ਤਿੰਨ ਮਹੀਨੇ ਹੋ ਗਏ ਗਈ ਨੂੰ ਜੀ, ਪਹਿਲੇ ਦੋ ਕੁ ਹਫ਼ਤੇ ਤਾਂ ਸਹੀ ਰਹੀ ਜੀ, ਵਧੀਆ ਗੱਲ ਕਰਦੀ ਰਹੀ।
ਕਿਹੜੀ ਕੰਟਰੀ ਗਈ ਆ?
ਉਹ ਕਰ- ਕੈਨੇਡਾ ਗਈ ਹੋਈ ਹੈ ਜੀ, ਬਰੈਂਪਟਨ ਚ ਆ ਜੀ।
ਸਿਲੰਟਨ, ਠੀਕ ਹੈ।
ਹਾਂਜੀ, ਪਹਿਲੇ ਤਿੰਨ ਦੋ ਕੁ ਹਫ਼ਤੇ ਤਾਂ ਵਧੀਆ ਗੱਲ ਕੀਤੀ ਉਹਨੇ, ਮੁੜ ਕੇ ਤੀਜੇ ਹਫ਼ਤੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਤੇ ਤਿੰਨ ਮਹੀਨੇ ਹੋ ਗਏ ਜੀ, ਮੇਰਾ ਫੋਨ ਵੀ ਨਹੀਂ ਚੱਕਦੀ ਜੀ। ਫੋਨ ਚੱਕਦੀ ਹੈ ਕਿ ਹਫ਼ਤੇ ਦਸ ਦਿਨਾਂ ਬਾਅਦ ਮੈਂ ਕਹਿ ਦਿੰਦੀ ਹੈ ਮੈਂ ਬਿਜ਼ੀ ਹੈਗੀ। ਮੈਂ ਇੱਕ ਦਿਨ ਤਾਂ ਮੈਨੂੰ ਕਹਿੰਦੀ ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਤੂੰ ਮੇਰੇ ਲਈ ਮਰ ਚੁੱਕਿਆ ਗਾ। ਮੈਂ ਜਿਉਂਦੇ ਜੀ ਮਰ ਗਿਆ ਜੀ। ਤੇ ਮੈਨੂੰ ਇੰਨਾ ਡਿਪਰੈਸ਼ਨ ਹੋਇਆ ਪਿਆ ਜੀ, ਮੈਂ ਪੈਂਤੀ ਲੱਖ ਰੁਪਇਆ ਉਹਦੇ ਪੱਲਿਓਂ ਲਾ ਕੇ ਜੀ ਉਹਨੂੰ ਬਾਹਰ ਭੇਜਿਆ।
ਤੇ ਤੂੰ ਪਤੰਦਰਾ ਪਹਿਲਾਂ ਥਾਣੇ ਜਾਂਦਾ, ਤੂੰ ਸਾਨੂੰ ਦੱਸਦਾ, ਕੋਈ ਪਿੰਡ ਦੀ ਪੰਚਾਇਤ ਨੂੰ ਗੱਲ ਦੱਸੀ ਦੀ ਹੁੰਦੀ ਆ। ਤੂੰ ਪਹਿਲੀ ਗੱਲ ਤਾਂ ਤੇਰਾ ਘਰੇ ਦੱਸਣ ਦਾ ਫਰਜ਼ ਬਣਦਾ ਸੀ। ਘਰ ਦੇ ਤਾਂ ਚੋਰੀਆਂ ਤੁਸੀਂ ਵਿਆਹ ਕਰਾ ਜਾਂਦੇ ਆ ਤੇ ਮਗਰੋਂ ਪਤਾ ਨਹੀਂ ਕਿੰਨਾ ਕਿ- ਕਿਹੜੇ ਹਿਸਾਬ ਨਾਲ ਤੁਸੀਂ ਤੇਰੇ ਮਾਂ ਪਿਓ ਨੇ ਕਿੱਥੋਂ ਪੈਸਾ ਕੀ ਕੀਤਾ ਹੋਊਗਾ, ਕੀ ਨਹੀਂ ਕੀਤਾ ਹੋਣਾ। ਹੁਣ ਤੁਸੀਂ ਹੁਣ ਕੀ ਹੋ ਗਿਆ ਫਿਰ?
ਹੁਣ ਮਰਨ ਹੁਣ ਮਰਨ ਨੂੰ ਫਿਰਦਾ ਜੀ ਇਹ।
ਜਾ ਵੜਿਆ ਕਿ ਨਹੀਂ ਤਾਂ?
ਮੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ ਜੀ। ਮੈਂ ਤਾਂ ਬਸ ਟੈਨਸ਼ਨ 'ਚ, ਮੈਨੂੰ ਤਾਂ ਨਾ ਤਾਂ ਰੋਟੀ ਚੰਗੀ ਲੱਗਦੀ ਹੈ ਜੀ, ਨਾ ਮੈਨੂੰ ਕੋਈ ਨਹਾਉਣ ਦਾ ਹੁੰਦਾ ਜੀ।
ਅੱਛਾ, ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਸਬੂਤ ਦੇ ਸਾਨੂੰ, ਸਾਨੂੰ ਕੀ ਪਤਾ ਲੱਗਣਾ, ਠੀਕ ਹੈ, ਕਿ ਤੇਰਾ ਵਿਆਹ ਹੋਇਆ ਕਿ ਉੱਥੇ ਕਿਧਰ। ਤੇਰੇ ਕੋਲ ਸਬੂਤ ਕੀ ਹੈ ਤੇਰੇ ਕੋਲ ਉੱਥੇ ਵਿਆਹ ਹੋਇਆ?
ਸਬੂਤ ਹੈਗਾ ਜੀ ਮੇਰੇ ਕੋਲੇ, ਕੋਰਟ ਦੇ ਪੇਪਰ ਹੈਗੇ ਜੀ।
ਕੀ ਸਬੂਤ ਆ, ਦਿਖਾ ਮੈਨੂੰ।
ਉਹ ਜੀ ਉਹਨੇ ਚੈਟ ਹੈਗੀ ਹੈ ਜੀ, ਫੋਟੋਆਂ ਹੈਗੀਆਂ ਵਿਆਹ ਦੀਆਂ ਜੀ।
ਦਿਖਾ ਮੈਨੂੰ, ਪਤਾ ਲੱਗੇ ਸਾਨੂੰ।
ਜੇ ਸਹੀ ਹੋਇਆ ਤਾਂ ਤੇਰੀ ਸਪੋਰਟ ਵੀ ਕਰਾਂਗੇ।
ਕਮਾਲ ਕਰਦੇ ਆ ਯਾਰ, ਆਪਦੇ ਮਾਂ ਪਿਓ ਤੋਂ ਬਿਨਾਂ।
ਦੇਖ ਲਓ ਜੀ, ਹੁਣ ਪੈਂਤੀ ਲੱਖ ਰੁਪਏ ਨੇ ਭਰੋਸਾ, ਹੁਣ ਦਿਮਾਗ ਹਿੱਲ ਗਿਆ।
ਆਹ ਦੇਖੋ ਜੀ, ਸਾਰਾ ਕੋਰਟ ਦੇ, ਆਹ ਕੋਰਟ ਦੇ ਪੇਪਰ ਆ ਜੀ, ਤੇ ਅੱਗੇ ਚੈਟ ਵੀ ਹੈਗੀ, ਉਹਦੇ ਨਾਲ ਗੱਲ ਹੋਈ ਵੀ ਜੀ, ਫੋਟੋਆਂ ਵੀ ਹੈਗੀਆਂ ਜੀ।
ਜਿੰਨੀ ਪ੍ਰਾਪਰਟੀ ਸੀ ਸਾਰੀ ਉਹਦੇ ਤੇ ਲਾਤੀ ਹੈ, ਦਿਮਾਗ ਹਿੱਲਣਾ ਹੀ ਆ।
ਕੁੜੀ ਦੇ ਮਾਂ ਪਿਓ ਨੂੰ ਵੀ ਨਹੀਂ ਪਤਾ?
ਨਹੀਂ ਜੀ, ਅਸੀਂ ਸੋਚਿਆ ਸੀਗਾ ਜੀ ਚਲੋ।
ਇਹ ਤਾਂ ਕੋਰਟ ਮੈਰਿਜ ਤੁਸੀਂ ਕਰਾਈ ਜਾਣੇ, ਦੋਹਾਂ ਨੇ ਕਰਾ ਲਈ, ਦੋਹਾਂ ਨੇ।
ਹਾਂ, ਦੋਨਾਂ ਨੇ ਕਰਾ ਲਈ ਜੀ, ਬਾਕੀ ਮੇਰੇ ਦੋ ਦੋਸਤ ਹੈਗੇ, ਉਹ ਗਵਾਹ ਸੀਗੇ ਜੀ ਉਹਦੇ।
ਆਹ ਦੋ ਉਹਨਾਂ ਗਵਾਹਾਂ ਦੇ, ਉਹਨਾਂ ਦੇ ਸਾਈਨ ਆਏ, ਦੋ ਗਵਾਹ ਤੇਰੇ ਹੈਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਚੈਟ ਕਿਹੜੇ ਪਾਸੇ ਹੋਈ ਹੈ ਗੱਲ ਦਿਖਾ।
ਆਹ ਰਹੀ ਚੈਟ।
ਅੱਛਾ, ਹੁਣ ਕਿੰਨੇ ਦਿਨ ਹੋ ਗਏ ਤੇ- ਤੈਨੂੰ ਚੈਟ ਕੀਤੀ ਨੂੰ?
ਹੁਣ ਜੀ ਹੋ ਗਏ ਹੋਣੇ ਆ ਜੀ ਆ।
ਅੱਠ ਦਸ ਦਿਨ ਹੋ ਗਿਆ, ਜਦ ਮਗਰੋਂ ਮਗਰਲੀ ਆਈ ਹੈ ਹਨਾ ਚੈਟ
ਹਾਂਜੀ ਹਾਂਜੀ, ਆ ਹੋ ਗਿਆ, ਅੱਠ ਦਸ ਦਿਨ ਹੋ ਗਏ ਜੀ।
ਅੱਜ।
ਇਹਦੇ 'ਚ ਵੀ ਤੁਸੀਂ ਦੇਖ ਲਓ ਜੀ ਕਿਵੇਂ ਬੋਲੀ ਜਾਂਦੀ ਹੈ, ਕਹਿੰਦੀ ਤੂੰ ਮੇਰੇ ਲਈ ਮਰ ਚੁੱਕਿਆ ਹੈਗਾ ਜੀ, ਮੇਰੀ ਜ਼ਿੰਦਗੀ ਆਪਦੀ ਮੈਂ ਨਵੀਂ ਸ਼ੁਰੂ ਕਰ ਚੁੱਕਿਆ ਹੈਗਾ, ਤੂੰ ਮੈਨੂੰ ਫੋਨ ਮੈਸੇਜ ਕੁਛ ਨਾ ਕਰ।
ਹੋ ਗਿਆ ਹੋ ਗਿਆ ਜੀ।
ਮੈਂ ਤਾਂ ਜੀ ਜਮਾਂ ਮਰ ਗਿਆ ਜੀ।
ਕੋਈ ਨੀ, ਤੇਰਾ ਹੱਲ ਕਰਦੇ ਆ ਬਈ।
ਚਲ ਕੋਈ ਨੀ, ਤੇਰੇ ਕੋਲ ਹੈ ਤਾਂ ਹੈ ਕਿ ਪ੍ਰੂਫ ਤਾਂ ਫਿਰ ਤੇਰੇ ਕੋਲ ਹੈ, ਪਰ ਗੱਲ ਇਹ ਹੈ ਯਾਰ, ਆਪਦੇ ਮਾਂ ਪਿਓ ਤੋਂ ਬਿਨਾਂ, ਠੀਕ ਹੈ, ਗਾਂਹ ਕੁੜੀ ਦੇ ਮਾਂ ਪਿਓ ਤੋਂ ਬਿਨਾਂ ਤੁਸੀਂ ਇਹੋ ਜਿਹੀਆਂ ਗੱਲਾਂ ਹੀ ਕਰਦੇ ਕਿਉਂ ਤੁਸੀਂ ਲੋਕ ਹੈਂ?
ਹੁਣ ਤੇਰਾ ਜ਼ਿੰਦਗੀ ਬਰਬਾਦ ਹੋ ਗਈ, ਠੀਕ ਹੈ? ਵਿਆਹ ਆ ਗਿਆ ਤੂੰ, ਪੈਂਤੀ ਚਾਲੀ ਲੱਖ ਰੁਪਇਆ ਬਰਬਾਦ ਕਰਤਾ, ਉਹ ਆਦਾ ਮੌਜ ਨਾਲ ਬੈਠੀ ਉੱਥੇ।
ਉਹ ਮੈਨੂੰ ਕਹਿੰਦੇ ਵੀ ਮੈਨੂੰ ਤੇਰੇ ਸਾਥ ਦੀ ਲੋੜ ਹੈ ਜੀ, ਤੇ ਮੈਂ ਉਹਨਾਂ ਦੀ ਬਸ ਉਹਦੇ ਇਸੇ ਚੱਕਰ 'ਚ ਮੈਨੂੰ ਹਾਂ ਕਰਤੀ ਤੇ ਮੈਂ ਉਹਦੇ ਪਿਆਰ ਕਰਨਾ ਹੀ ਹੋ ਗਿਆ ਜੀ। ਬਸ ਮੈਨੂੰ ਕਿਸੇ ਚੀਜ਼ ਦਾ ਚੰਗੇ ਮਾੜੇ ਦਾ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਚਲੋ ਇਹ ਸੈੱਟ ਹੋ ਜੂਗੀ।
ਉਹਨੇ ਤਾਂ ਤੂੰ ਪੈਸੇ ਵਾਲੀ ਢੂਈ ਮਾਰਨੀ ਸੀ, ਮਾਰ ਲਈ ਆ, ਫਰਾਡ ਕਰ ਗਈ ਆ ਉਹ।
ਮੈਨੂੰ ਵੀ ਇਹੀ ਸੀਗਾ ਚਲੋ ਜੇ ਸੈੱਟ ਹੋ ਗਈ ਤਾਂ ਚਲੋ ਕਿਹੜਾ ਕਿਤੇ ਬਾਹਰ ਜਾਣਾ ਹੈ, ਮੇਰੀ ਹੈਗੀ ਹੈਗੀ।
ਤੈਨੂੰ ਐ ਸੀ ਮੈਂ ਵੀ ਚਲੇ ਜਾਊਂਗਾ ਨਾ।
ਹਾਂਜੀ।
ਗੰਗਾ ਰਾਮ ਜੀ, ਆਇਓ ਇੱਕ ਮਿੰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਲ ਆਏ ਜੀ, ਮੇਰੇ ਨਾਲ ਆ ਗਏ ਬੰਦੇ ਜੀ।
ਇਹਦਾ ਜਿਹੜਾ ਮਸਲਾ ਨਾ ਜੀ, ਇਹ ਗ- ਗਿਆ, ਇਹ ਬੰਦਾ ਡਿਪਰੈਸ਼ਨ ਚ ਹੈ, ਠੀਕ ਹੈ?
ਹਾਂਜੀ, ਇਹ?
ਜਿਹੜਾ ਜਿਹੜਾ ਇਹਦਾ ਮਸਲਾ ਇਹਦਾ ਮਸਲਾ ਇਹ ਹੈ ਵੀ ਇਹਨੇ ਘਰਦਿਆਂ ਤੋਂ ਚੋਰ ਨੂੰ ਕਿਸੇ ਕੁੜੀ ਦੇ ਨਾਲ ਵਿਆਹ ਕਰਾ ਲਿਆ।
ਹਾਂਜੀ।
ਤੀਹ ਪੈਂਤੀ ਲੱਖ ਰੁਪਇਆ ਇਹਨੇ ਲਾਤਾ।
ਹਾਂ, ਪੈਂਤੀ ਪੈਂਤੀ ਲੱਖ ਗਈ ਹੈ ਤਾਂ ਪੈਂਤੀ ਲੱਖ ਪੈਂਤੀ ਲੱਖ ਹੀ ਆ ਗਈ।
ਹਾਂ, ਇਹ ਇਹ ਪੈਂਤੀ ਪੈਂਤੀ ਲੱਖ ਉਹੀ ਇਹਦੇ ਦਿਮਾਗ ਦੇ ਵਿੱਚ ਵੀ ਚੜੀ ਹੈ, ਠੀਕ ਹੈ?
ਆਹ ਸਾਡੇ ਦੁਕਾਨ- ਨਾਲ ਦੇ ਦੁਕਾਨਦਾਰ, ਇਹਨੂੰ ਪੁੱਛੋ ਜੀ ਕੀ ਹਾਲ ਕਰਦਾ ਜੀ ਉੱਥੇ।
ਨਹੀਂ ਚਲੋ, ਇਹ ਇਹ- ਇਹਦਾ ਜਿਹੜਾ ਮਸਲਾ ਇਹਦਾ ਮੈਂ ਸਾਰਾ ਵੇਖ ਲਿਆ, ਇਹਦਾ ਜਿਹੜੇ ਕੋਰਟ ਮੈਰਿਜ ਤਾਂ ਹੋਈ ਹੈ, ਇਹਦੇ ਨਾਲ ਚੈਟ ਵੀ ਕਰਦੀ ਰਹੀ ਹੈ ਕੁੜੀ, ਠੀਕ ਹੈ? ਉਹ ਇਹਦਾ ਇਹਦਾ ਆਪੇ ਇਹਦੇ ਘਰਦਿਆਂ ਨੂੰ ਬੁਲਾ ਕੇ ਸਾਰਾ ਮੈਂ ਮਸਲਾ ਹੱਲ ਕਰ ਦੂੰ ਤੇ ਤੁਸੀਂ ਜਾਓ, ਆਪਦਾ ਕੰਮ ਕਰੋ।
ਠੀਕ ਹੈ, ਕਹਿੰਦੇ ਕਹਿੰਦੇ ਸਹੀ ਵੀ ਹੁੰਦਾ ਕਿ ਨਹੀਂ, ਪਤਾ ਨਹੀਂ ਲੱਗਦਾ ਜੀ।
ਇਹ ਚਲੋ ਬੰਦਾ ਡਿਪਰੈਸ਼ਨ ਜਾ
ਗਾਂਹ ਨੂੰ ਤੰਗ ਨਾ ਕਰੀ, ਨਹੀਂ ਕਰਦਾ ਕੋਈ ਦੁਕਾਨ ਤੇ ਨਹੀਂ ਆਉਂਦਾ।
ਪੈਂਤੀ ਲੱਖ ਰੁਪਇਆ ਘਰ ਦਾ ਚੋਰ ਨੂੰ ਲਾਈ ਬੈਠਾ। ਹੁਣ ਜਦੋਂ ਘਰ ਦਾ ਤੋਂ ਚੋਰ ਨੂੰ ਆਪਾਂ ਨੂੰ ਪਤਾ ਹੈ, ਜਦੋਂ ਘਰ ਦਾ ਤੋਂ ਚੋਰ ਨੂੰ ਲਾ ਕੇ ਯਾਰ ਪੈਂਤੀ ਲੱਖ ਰੁਪਇਆ ਕੁੜੀ ਨੂੰ ਆਪਦੀ ਮਰਜ਼ੀ ਨਾਲ ਹੀ ਬਾਹਰ ਭੇਜਤਾ, ਡਿਪਰੈਸ਼ਨ ਤਾਂ ਜਾਣੇ, ਪਤਾ ਨਹੀਂ ਲੱਗਣਾ ਇਹਨੂੰ।
ਅੱਛਾ ਜੀ।
ਹਾਂ, ਇਹਨੂੰ ਕੋਈ ਪਤਾ ਨਹੀਂ ਘਰਦਿਆਂ ਨੂੰ ਨਹੀਂ ਪਤਾ, ਕਿਸੇ ਨੂੰ ਪਤਾ।
ਕਮਾਲ ਹੈ। ਐਡਾ ਹੁੰਦਾ ਜੀ ਇਹ?
ਤੂੰ ਤਾਂ ਇਹ ਹੋਰ ਕੀ ਹੈ, ਬੇਵਕੂਫ ਬੰਦਾ ਵੀ ਤੂੰ ਘਰਦਿਆਂ ਨੂੰ ਸਾਰਾ ਘਰਦਿਆਂ ਦੇ ਵਿੱਚ ਗੱਲ ਰੱਖ, ਘਰ ਦੇ ਆਪੇ ਬਣਾ ਕਰਾ ਲੈਂਦੇ ਸਾਰਾ ਕੁਛ।
ਚਾਰ ਹੈ, ਚਾਰ ਨਹੀਂ, ਚਾਰ ਕਰਨਾ।
ਉਹ ਚਾਰ ਬਣਦਾ ਸੀ ਜੀ, ਕੋਈ ਬਣਾ ਲਈ ਉਹਦਾ।
ਇਹਨੂੰ ਆਇਆ ਸੀ ਵੀ ਸ਼ਾਇਦ ਲੈ ਜੂਗੀ ਯਾਰ ਬਾਹਰ ਹੈ ਨਾ, ਉਹਦੇ ਮਾਪਿਆਂ ਨੂੰ ਪਤਾ ਨਾ ਇਹਦੇ ਨੂੰ ਪਤਾ, ਕਿਸੇ ਨੂੰ ਕੋਈ ਪਤਾ ਹੀ ਨਹੀਂ ਵੀ ਹੋਇਆ ਕੀ ਆ।
ਮਾਨਸਿਕ ਰੋਗੀ ਹੋ ਗਿਆ ਇਹ।
ਮਾਨਸਿਕ ਰੋਗੀ ਹੋ ਗਿਆ। ਮੈਂ ਕੋਈ ਨਹੀਂ।
ਚੰਗਾ ਹੀ ਕਰਿਓ ਕਾਰਵਾਈ।
ਹਾਂ, ਠੀਕ ਹੈ, ਠੀਕ ਹੈ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ।
ਚੰਗਾ ਹੀ ਚੰਗਾ।
ਸਤਿ ਸ਼੍ਰੀ ਅਕਾਲ। ਠੀਕ ਹੈ, ਆ ਜਾਓ।
ਠੀਕ ਹੈ। ਅੱਛਾ, ਗੱਲ ਸੁਣ, ਤੂੰ ਐਂ ਕਰ, ਬਿਆਨ ਲਿਖਾ, ਠੀਕ ਹੈ? ਤੇ ਉਸ ਤੋਂ ਬਾਅਦ ਤੇਰਾ ਅਸੀਂ ਸਹਿਯੋਗ ਦੇਵਾਂਗੇ, ਪਰ ਤੂੰ ਕੀਤਾ ਤਾਂ ਬਹੁਤ ਗਲਤ ਕੰਮ ਹੈ।
ਆਪਣੇ ਆਪ ਨਾਲ ਧੋਖਾ ਕੀਤਾ ਜੀ।
ਹਾਂ, ਆਪਦੇ ਮਾਂ ਪਿਓ ਨੂੰ ਧੋਖੇ 'ਚ ਰੱਖਿਆ, ਕੁੜੀ ਨੇ ਵੀ ਧੋਖੇ 'ਚ ਰੱਖਿਆ।
ਮੈਨੂੰ
ਚਾਹ ਤੇ ਤੂੰ ਬਿਆਨ ਲਿਖਾ, ਪਰਮਜੀਤ ਸਿੰਘ, ਬਿਆਨ ਲਿਖੋ ਬਾਈ ਇਹਨਾਂ
ਠੀਕ ਆ, ਬੋਲ ਵੀ।
ਕਰਮਜੀਤ ਸਿੰਘ ਸਾਹਮਣੇ ਤੇ ਪਿੰਡ ਹੈ ਕੁੜੀ ਦਾ ਨਾਮ ਹੈਗਾ ਜੀ ਮਨਪ੍ਰੀਤ ਕੌਰ son of Ranjit Singh.
ਠੀਕ ਆ, ਅੱਗੇ?
ਪਿੰਡ ਹੈਗਾ
ਤੇਰੇ ਬਿਆਨ ਲਿਖ ਲੇਗਾ ਘਰ, ਠੀਕ ਹੈ? ਤੇ ਤੂੰ ਐਂ ਕਰ, ਕੁੜੀ ਨਾਲ ਗੱਲ ਕਰਾ ਮੇਰੀ ਤੂੰ ਗੱਲ।
ਹਾਂ, ਕਰਵਾ ਦਿੰਦਾ।
ਹਾਂ, ਕੁੜੀ ਨਾਲ ਗੱਲ ਕਰਾ।
ਕੁੜੀ ਨਾਲ ਗੱਲ ਕਰਾ, ਉਹਨੂੰ ਬਿਆਨ ਤੇਰੇ ਹੋ ਗਏ ਆ।
ਚੱਕ ਰਿਹਾ ਹੁਣ ਜੀ।
ਹੈਲੋ।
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 ਹਾਂਜੀ, ਕੌਣ ਬੋਲਦੇ ਆ?
ਹਾਂਜੀ, ਤੁਸੀਂ ਕੌਣ ਜੀ?
ਅਸੀਂ ਇੰਡੀਆ ਪੰਜਾਬ ਤੋਂ ਬੋਲਦੇ ਹਾਂ ਜੀ, ਮੈਂ ਐਸਐਚਓ ਜਸਵਿੰਦਰ ਸਿੰਘ ਬੋਲਦਾ।
ਹਾਂਜੀ, ਬੋਲੋ ਜੀ।
ਅਸੀਂ ਇੱਕ ਮੁੰਡਾ ਲਿਆਂਦਾ ਹੈ, ਇਹ ਡਿਪਰੈਸ਼ਨ 'ਚ ਹੀ ਹੈ ਥੋੜਾ ਜਿਹਾ।
ਹਾਂਜੀ ਸਰ।
ਤੇ ਇਹ ਕੋਈ ਤੁਸੀਂ ਤੁਹਾਡਾ ਵਿਆਹ ਹੋਇਆ?
ਨਹੀਂ ਸਰ, ਮੇਰਾ ਤਾਂ ਕੋਈ ਵਿਆਹ ਨਹੀਂ ਹੋਇਆ, ਇਹ ਤਾਂ ਅਨਮੈਰਿਡ ਹੈ।
ਅਨਮੈਰਿਡ ਨਹੀਂ ਗੁੱਡੀ, ਤੁਸੀਂ ਇੰਡੀਆ ਦੇ ਵਿੱਚ ਇੱਥੇ ਪੰਜਾਬ ਦੇ ਵਿੱਚੋਂ ਵਿਆਹ ਕਰਵਾ ਕੇ ਗਏ ਆ, ਮੁੰਡੇ ਨੇ ਪੈਂਤੀ ਲੱਖ ਰੁਪਏ ਤੁਹਾਡੇ ਤੇ ਲਾਇਆ।
ਨਹੀਂ ਜੀ, ਉਹ ਵੈਸੇ ਵੀ ਮਿਸਟੇਕ ਹੋ ਗਈ ਹੋਈ ਹੈ, ਮੈਂ ਤਾਂ ਅਨਮੈਰਿਡ।
ਵੈਸੇ ਮਿਸਟੇਕ ਸਾਡੇ ਕੋਲ ਤਾਂ ਸਬੂਤ ਪਏ ਆ ਜੀ, ਤੁਹਾਡੀਆਂ ਸਾਰੀਆਂ ਫੋਟੋ ਦੇਖੀਆਂ ਹੈ।
ਮੈਂ ਅਨਮੈਰਿਡ ਹੈਗੀ, ਮੇਰੀ ਤਾਂ ਮੈਰਿਜ ਹੀ ਨਹੀਂ ਹੋਈ।
ਨਹੀਂ ਬੇਟਾ, ਅਸੀਂ ਤੁਹਾਡੀਆਂ ਸਾਰੀਆਂ ਫੋਟੋ ਵੇਖੀਆਂ, ਠੀਕ ਹੈ। ਤੁਹਾਡੇ ਜਿਹੜੇ ਅਹ, ਉੱਥੇ ਕੋਰਟ ਦੇ ਵਿੱਚ ਕੋਰਟ ਮੈਰਿਜ ਹੋਈ ਵੀ ਹੈ, ਗਵਾਹਾਂ ਦੇ ਸਾਈਨ ਆ। ਤੁਸੀਂ ਆਪਦੇ ਮਾਂ ਪਿਓ ਤੋਂ ਬਿਨਾਂ, ਤੇ ਇਹਨੇ ਵੀ ਆਪਦੇ ਮਾਂ ਤੋਂ ਪਿਓ ਤੋਂ ਬਿਨਾਂ, ਪਹਿਲੀ ਤਾਂ ਗੱਲ ਤਾਂ ਤੁਸੀਂ ਦੋਹਾਂ ਨੇ ਬਹੁਤ ਗਲਤੀ ਕੀਤੀ ਹੈ ਵੀ ਤੁਸੀਂ ਆਪਦੇ ਮਾਂ ਪਿਓ ਤੋਂ ਬਿਨਾਂ ਹੀ ਉਹਨਾਂ ਨੂੰ ਧੋਖੇ ਦੇ ਵਿੱਚ ਲਾ ਕੇ, ਤੇ ਤੂੰ ਵੀ ਚਲੋ ਚਲੀ ਗਈ। ਚਲੋ ਜੇ ਤੁਹਾਡਾ ਇਹ ਕੁਛ ਹੋ ਗਿਆ ਸੀ ਹਾਂ, ਤੇ ਤੁਹਾਡਾ ਫਰਜ਼ ਬਣਦਾ ਤੁਸੀਂ ਉਹਨੂੰ ਲੈ ਜਾਂਦੇ ਮੁੰਡੇ ਨੂੰ। ਗੱਲ ਸੁਣੋ, ਤੁਹਾਡੇ ਖਿਲਾਫ ਇੱਥੇ ਐਫ ਆਈ ਆਰ ਦਰਜ ਹੋ ਚੁੱਕੀ ਹੈ, ਠੀਕ ਹੈ। ਸਾਰੇ ਬਿਆਨ ਲਿਖਾਤਾ। ਤੁਹਾਡਾ ਮਨਪ੍ਰੀਤ ਕੌਰ ਹੀ ਹੈ ਨਾ ਨਾਂ?
ਹਾਂਜੀ।
ਹਾਂ, ਪਿਓ ਦਾ ਨਾਂ ਗੁਰਦੇਵ ਸਿੰਘ। ਹਾਂ, ਤੇ ਤੁਹਾਡੇ ਨਾਲ ਸਾਰੇ ਅਸੀਂ ਕੋਰਟ ਦੇ ਵਿੱਚ ਤੁਹਾਡੀ ਕੋਰਟ ਮੈਰਿਜ ਹੋਈ ਆ ਸਾਰਾ। ਗੱਲ ਸੁਣੋ ਮੇਰੀ, ਗੱਲ ਸੁਣ ਲਓ ਬੇਟਾ, ਤੁਹਾਡੇ ਤੇ ਧੋਖਾਧੜੀ ਦਾ ਕੇਸ ਪੈਣਾ, ਠੀਕ ਹੈ, ਤੇ ਨਾਲੇ ਚਾਰ ਸੌ ਵੀਹ ਦਾ ਤੁਸੀਂ ਠੱਗੀ ਮਾਰੀ ਹੈ, ਤੇ ਤੁਹਾਡਾ ਇਹ ਫਿਰ ਅੱਗਾ ਅਸੀਂ ਲੀਗਲ ਕਾਰਵਾਈ ਕਰਾਂਗੇ ਜੇ ਤੁਸੀਂ ਨਾ ਹੀ ਇਸ ਤਰ੍ਹਾਂ ਲੋਟ ਆਉਂਦੇ ਤਾਂ।
ਸਰਟੀਫਿਕੇਟ ਕੋਰਟ ਮੈਰਿਜ ਦਾ।
ਤੁਸੀਂ ਚੁੱਪ ਕਰਕੇ ਮੰਨ ਜਾਓ, ਜੇ ਗੱਲ ਹੋਈ ਹੈ ਤਾਂ ਸਹੀ ਗੱਲ ਸਾਨੂੰ ਦੱਸ ਦਿਓ, ਫਿਰ ਤੁਹਾਡਾ ਮੈਂ ਸਾਥ ਵੀ ਦੇਵਾਂਗੇ, ਠੀਕ ਹੈ। ਤੇ ਨਹੀਂ ਤੁਹਾਡਾ ਸਾਥ ਨਹੀਂ ਦੇਣਾ, ਤੁਹਾਨੂੰ ਇੱਥੋਂ ਇੱਥੇ ਲੀਗਲ ਕਾਰਵਾਈ ਕਰਕੇ ਤੁਹਾਨੂੰ ਇੱਥੇ ਮਹੀਨੇ ਡੂਢ ਮਹੀਨੇ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਮੰਗਾ ਲੈਣਾ। ਇਹ ਹੁਣ ਤੁਸੀਂ ਵੇਖ ਲਓ ਵੀ ਤੁਸੀਂ ਫੈਸਲਾ ਲੈਣਾ ਵੀ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ।
ਹਾਂਜੀ ਸਰ, ਕੋਈ ਨਹੀਂ ਹੈਗਾ, ਮੈਂ ਤੇ ਮੈਨੂੰ ਕੁਛ ਵੀ ਪਤਾ ਨਹੀਂ ਸੀ ਹੈਗਾ, ਬਸ ਮੈਂ ਇਹਦੀਆਂ ਗੱਲਾਂ ਦੇ ਵਿੱਚ ਆ ਕੇ ਤੇ ਮੈਰਿਜ ਕਰਵਾ ਲਈ ਸੀਗੀ, ਤਾਂ ਮੈਨੂੰ ਉਸ ਟਾਈਮ ਕੁਛ ਵੀ ਪਤਾ ਨਹੀਂ ਲੱਗਿਆ, ਮੈਂ ਬੇਸਮਝ ਸੀਗੀ।
ਅੱਛਾ, ਮੰਨ ਗਈ ਹੈ।
ਦੇਖੋ ਜੀ, ਹੁਣ ਹੁਣ ਕਿਵੇਂ ਪਤਾ ਲੱਗ ਗਿਆ ਇਹਨੂੰ?
ਹਾਂ, ਗੱਲ ਸੁਣੋ, ਤੇ ਤੁਸੀਂ ਕਿੰਨੀ ਮਾੜੀ ਗੱਲ ਆ ਤੁਹਾਡੀ, ਕੋਈ ਤੁਸੀਂ ਕੋਈ ਆਪਦੇ ਮਾਂ ਪਿਓ ਨੂੰ ਦੱਸਣਾ ਸੀ, ਤੁਹਾਡਾ ਫਰਜ਼ ਬਣਦਾ ਸੀ ਨਾ। ਇਹਨੇ ਮੁੰਡੇ ਨੇ ਦੱਸਿਆ, ਇਹ ਡਿਪਰੈਸ਼ਨ ਦੇ ਵਿੱਚ, ਇਹ ਤਾਂ ਇੱਥੇ ਪਤਾ ਨਹੀਂ ਕੀ ਕਰ ਲੈਂਦਾ। ਇਹ ਸ਼ਹਿਰ ਦੇ ਵਿੱਚ ਇੱਥੇ ਕਦੇ ਕਿਸੇ ਦੇ ਡਲਾ ਮਾਰਦਾ ਹੈ, ਕਿਸੇ ਨੂੰ ਕਹਿੰਦਾ ਪੈਂਤੀ ਲੱਖ ਰੁਪਈਆ ਦਿਓ, ਕਿਸੇ ਦੁਕਾਨ ਵਾਲੇ ਦੇ ਨਾਲ ਗਲ ਪੈਂਦਾ ਇਹ।
ਇਹ ਤਾਂ ਖੁਦਕੁਸ਼ੀ ਕਰਨ ਨੂੰ ਤਿਆਰ ਆ।
ਜੇ ਉਹ ਮਰ ਜਾਂਦਾ ਜਾਂ ਇਹ ਕੁਝ ਹੋ ਜਾਂਦਾ ਫੇਰ ਵੀ ਸੋ- ਫੇਰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਚਲੋ ਇਹ ਤਾਂ ਅਸੀਂ ਇਹਨੂੰ ਜਾ ਕੇ ਫੜ ਲਏ, ਠੀਕ ਆ, ਅੱਜ ਥਾਣੇ 'ਚ ਲਿਆਏ ਆ, ਇਹਦੇ ਬਿਆਨ ਲਏ ਆ। ਤੇ ਜੇ ਇਹ ਕਿਸੇ ਨੂੰ ਮਾਰ ਦਿੰਦਾ ਜਾਂ ਕੋਈ ਇਹਨੂੰ ਮਾਰ ਦਿੰਦਾ ਤਾਂ ਕੁੱਟ ਕਟਾ ਗਿਆ ਹੋ ਜਾਂਦਾ, ਤੇ ਫੇਰ ਕੌਣ ਜ਼ਿੰਮੇਵਾਰ ਸੀ? ਤੁਸੀਂ ਤਾਂ ਬਾਹਰ ਰਹਿ ਗਏ ਸੀ ਨਾ, ਤੁਸੀਂ ਤਾਂ ਕਿਹੜਾ ਦੱਸਣਾ ਸੀ ਕਿਸੇ ਨੂੰ।
ਜੀ ਮੈਂ ਫੇਰ ਉਸ ਟਾਈਮ ਕੁਛ ਵੀ
ਨਹੀਂ ਤੇ ਤੁਹਾਡੇ ਮਸੋ ਜਿਹੜੇ ਤੁਹਾਡੇ ਤੁਹਾਡੇ ਮਾਂ ਪਿਓ ਨੇ ਨਹੀਂ ਤੁਹਾਨੂੰ ਪੁੱਛਿਆ ਵੀ ਕਿਵੇਂ ਗਏ ਆ? ਤੁਹਾਡੇ ਮਾਂ ਪਿਓ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਹੁਣ।
ਪਰੇਸ਼ਾਨ ਵੈਸੇ ਬਹੁਤ ਜ਼ਿਆਦਾ ਕਰਦਾ।
ਹੈਂ?
ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦਾ ਹੈ।
ਤੰਗ ਪਰੇਸ਼ਾਨ ਗੁੱਡੀ, ਹੁਣ ਤੰਗ ਤੰਗ ਪਰੇਸ਼ਾਨ ਕੀ ਕੀਤਾ ਤੁਸੀਂ? ਇਹਦਾ ਵੀ ਹਾਲਾਤ ਵੇਖੋ। ਹੁਣ ਤੁਸੀਂ ਤਾਂ ਬਾਹਰ ਬੈਠੇ ਆ, ਤੰਗ ਪਰੇਸ਼ਾਨ ਤੁਸੀਂ ਕਿੰਨਾ ਕੁ ਚਿਰ ਇਹਦੇ ਕੋਲ ਰਹੇ ਆ ਜਿਹੜਾ ਤੁਹਾਨੂੰ ਤੰਗ ਪਰੇਸ਼ਾਨ ਕਰਤਾ ਇਹਨੇ? ਮਹੀਨੇ ਦੋ ਮਹੀਨੇ ਤਾਂ ਤੁਸੀਂ ਬਾਹਰ ਚਲੇ ਗਏ ਆ ਲੈ ਕੇ ਪੈਸੇ, ਤਿੱਤਰ ਹੋ ਗਏ ਤੁਸੀਂ। ਅਗਲੇ ਦੇ ਗਲ 'ਚ ਅੰਗੂਠਾ ਦੇ ਕੇ ਸਾਰਾ ਪਤਾ ਨਹੀਂ ਕੀ ਹੋਣਾ ਹਜੇ।
ਕੀ ਹੋ ਗਈ।
ਮੈਂ ਇਹ ਮੁੰਡੇ ਦੇ ਮਾਂ ਪਿਓ ਨੂੰ ਵੀ ਸਾਦਾ।
ਸੋਚ ਕੇ ਦੱਸਦੀ।
ਹਾਂ, ਤੂੰ ਇਹਦੇ ਨਾਲ ਗੱਲ ਕਰ, ਇਹਨੂੰ ਕਹਿ ਆਪਦੇ ਮਾਂ ਪਿਓ ਨੂੰ ਭੇਜੋ ਤੇ ਗੱਲ ਕਰੋ।
ਹੈਲੋ।
ਹੈਲੋ।
ਮੈਂ ਨਾ ਇੱਥੇ ਥਾਣੇ 'ਚ ਬੈਠਾ ਗਾ, ਮੈਂ ਐਫ ਆਈ ਆਰ ਦਰਜ ਕਰਵਾ ਲਈ ਹੈਗੀ ਤੇਰੇ ਖਿਲਾਫ।
ਕੋਈ ਨਾ, ਮੈਨੂੰ ਟਾਈਮ ਦੇ ਦਿਓ ਤੇ ਮੈਂ।
ਨਹੀਂ, ਸਰ ਨੇ ਨਹੀਂ ਹੁਣ ਟਾਈਮ ਦੇਣਾ ਮੈਨੂੰ, ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਸੀਗਾ ਹਨਾ ਕਿ ਲੀਗਲ ਕਾਰਵਾਈ ਵੀ ਹੁੰਦੀ ਹੈਗੀ, ਔਰ ਮੇਰਾ ਜੋ ਵੀ ਸੱਚ ਦਾ ਸੱਚ ਦਾ ਸਾਥ ਦੇਣਗੇ। ਹੁਣ ਤੂੰ ਦੇਖ ਲਾ ਵੀ ਕਦੋਂ ਵਾਪਸ ਆਉਣਾ ਗਾ ਨਾ, ਨਹੀਂ ਤਾਂ ਇਹ ਅੰਬੈਸੀ ਦੇ ਵਿੱਚ ਵੀ ਜਾ ਕੇ ਤੇਰੇ ਖਿਲਾਫ ਰੈੱਡ ਨੋਟਿਸ ਜਾਰੀ ਕਰਨਗੇ, ਰਿਪੋਰਟ ਵੀ ਕਰਵਾ ਸਕਦੇ ਆ ਤੈਨੂੰ ਇੱਦਾਂ।
ਕੋਈ ਨਾ, ਬਸ ਮੈਨੂੰ ਟਾਈਮ ਦੇ ਤਾਂ ਮੈਂ ਤੁਹਾਨੂੰ ਦੱਸ ਦੂੰਗੀ ਤਾਂ ਜਦੋਂ ਵਾਪਸ ਆਉਂਗਾ।
ਦੋ ਮਿੰਟ ਟਾਈਮ ਦੇ।
ਇੰਨੀ ਜਲਦੀ ਕੁਛ ਵੀ ਨਹੀਂ ਹੋ ਸਕਦਾ।
ਟਾਈਮ ਨਹੀਂ ਨਾ, ਜੇ ਤੁਸੀਂ ਟਾਈਮ ਦੱਸੋ ਵੀ ਕਿੰਨਾ ਹੈ, ਕਿੰਨੇ ਟਾਈਮ ਤੱਕ ਵਾਪਸ ਆ ਸਕਦੇ ਆਂਗੇ, ਕੋਈ ਹਫ਼ਤਾ ਦੱਸ ਦੇਣਾ, ਸਰ ਨਾਲ ਹੀ ਗੱਲ ਕਰ।
ਤੇ ਗਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ ਗੁੱਡੀ ਨੂੰ?
ਤਿੰਨ ਮਹੀਨੇ ਹੋ ਗਏ।
ਅੱਛਾ, ਤੁਹਾਨੂੰ ਗਿਆ ਨੂੰ ਤਾਂ ਤਿੰਨ ਮਹੀਨੇ ਹੋ ਗਏ, ਠੀਕ ਹੈ। ਤੁਸੀਂ ਤਾਂ ਆਪਦਾ ਜਿਹੜਾ ਸਾਰਾ ਮਸਲਾ ਸੀ, ਤੁਸੀਂ ਤਾਂ ਆਪਦਾ ਮਸਲਾ ਹੱਲ ਕਰ ਲਿਆ ਤੇ ਤੁਸੀਂ ਇਹਦੇ ਬਾਬਤ ਕੋਈ ਨਹੀਂ ਸੋਚਿਆ। ਤੁਸੀਂ ਇਉਂ ਕਰੋ, ਤੁਸੀਂ ਆਪਦੇ ਮਾਂ ਪਿਓ ਨੂੰ, ਤੁਸੀਂ ਆਪਦੇ ਪਿਓ ਨੂੰ ਮੇਰੇ ਕੋਲ ਭੇਜੋ ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ ਸਰ, ਕੋਈ ਨਾ, ਮੈਂ ਭੇਜ ਦੂੰਗੀ।
ਹਾਂ, ਬਸ ਕੱਲ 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 ਨੂੰ ਤੁਸੀਂ ਤੁਹਾਡੇ ਪਿਓ ਨੂੰ ਮੇਰੇ ਕੋਲ ਭੇਜੋ, ਠੀਕ ਹੈ। ਹਾਂ, ਇੱਕ ਅੱਧਾ ਬੰਦਾ ਨਾਲ ਲੈ ਕੇ ਆਵੇ ਤੇ ਉਹਨੂੰ ਥਾਣੇ 'ਚ ਭੇਜੋ ਜੀ।
ਹਾਂਜੀ, ਠੀਕ ਹੈ ਸਰ।
ਹਾਂ, ਤੁਹਾਨੂੰ ਸਾਰਾ WhatsApp ਦੇ ਉੱਤੇ ਡਿਟੇਲ ਭੇਜ ਦਿੰਦੇ ਹਾਂ ਤੁਹਾਨੂੰ, ਕੋਈ ਗੱਲ ਨਹੀਂ। ਠੀਕ ਹੈ ਜੀ। ਉਹ ਕੁੜੀ ਦਾ ਪਿਓ, ਕੋਈ ਮਾਂ ਪਿਓ ਜਿਹੜਾ ਹੈਗਾ ਕੁੜੀ ਦੇ ਪਰਿਵਾਰ ਦੇ ਮੈਂਬਰ, ਠੀਕ ਹੈ, ਉਹ ਕੱਲ ਨੂੰ ਆਉਣਗੇ ਥਾਣੇ 'ਚ ਤੇ ਕੱਲ ਨੂੰ ਤੂੰ ਆਪਦੇ ਮਾਂ ਪਿਓ ਨੂੰ ਨਾਲ ਲੈ ਕੇ ਆਈ, ਠੀਕ ਹੈ। ਕੋਈ ਆਪਦਾ ਸਰਪੰਚ ਜਾਂ ਕੁਛ ਵੀ ਲਿਆਉਣਾ ਹੋਇਆ ਤੇ ਉਹ ਨਾਲ ਲਿਆਈ ਤੇ ਕੱਲ ਨੂੰ ਤੂੰ ਇੱਥੇ ਆ।
ਫੇਰ ਆ ਜੀ, ਮੈਂ ਤਾਂ ਘਰੇ ਦੱਸ ਪਤਾ ਜੀ।
ਦੋਨੇ ਪੰਚਾਇਤਾਂ ਆਉਣਗੀਆਂ ਜਦੋਂ ਫੇਰ ਗੱਲ ਹੋਣੀ।
ਘਰੇ ਦੱਸਿਆ ਹੁਣ ਤਾਂ ਹੁਣ ਤਾਂ ਇਹ ਢੰਡੋਰਾ ਬਹੁਤ ਦੂਰ ਤਾਈਂ ਪਿੱਟਿਆ ਗਿਆ, ਤੁਹਾਡੀ ਸਾਰੇ ਤਾਂ ਵੀਡੀਓ ਬਣ ਗਈ। ਘਰੇ ਦੱਸਿਆ ਕੀ ਕਰੂਗਾ? ਘਰੇ ਤਾਂ ਹੁਣ ਪਤਾ ਲੱਗ ਹੀ ਜਾਣਾ ਕਾਕਾ ਜੀ, ਪੈਂਤੀ ਚਾਲੀ ਲੱਖ ਰੁਪਏ ਦਾ ਗੱਲ ਬਾਤ ਹੋਈ ਹੈ ਤੈਨੂੰ ਤਾਂ ਤੂੰ ਆ, ਘਰੇ ਤਾਂ ਹੁਣ ਸਾਰੇ ਪਤਾ ਲੱਗ ਜਾਣਾ।
ਘਪਲਾ ਹੋਇਆ ਕੋਈ, ਇਹ ਕਿਹੜਾ ਥੋੜੇ ਘਣੇ ਪੈਸੇ ਆ, ਉਹ ਤਾਂ ਲੱਗ ਹੀ ਗਿਆ ਹੋਣਾ।
ਇਹ ਸਾਰੇ ਮੁਲਕ ਨੂੰ ਪਤਾ ਲੱਗ ਜਾਣਾ, ਵੀਡੀਓ ਬਣ ਗਈ ਤੁਹਾਡੀ ਸਾਰੇ ਦੀ ਸਾਰੀ ਬਾਰੇ। ਅਗਲੇ ਦੁਕਾਨਾਂ ਵਾਲੇ ਵੀਡੀਓ ਬਣਾਈ ਜਾਂਦੇ ਆ, ਹੁਣ ਵੀਡੀਓ ਬਣੀ ਜਾਂਦੀ ਹੈ। ਹੁਣ ਤਾਂ ਕਾਕਾ ਜੀ ਇਹ ਸਾਰੇ ਦੁਨੀਆ ਨੂੰ ਪਤਾ ਲੱਗ ਜਾਣਾ, ਸਮਝ ਗਏ ਨਾ? ਤੂੰ ਆਂਦਾ ਕਿ ਘਰਦਿਆਂ ਨੂੰ ਨਹੀਂ ਪਤਾ ਲੱਗਿਆ, ਤੂੰ ਕਮਲਾ।
ਚਲੋ ਜੀ, ਮੈਂ ਕੱਲ੍ਹ ਨੂੰ ਫਿਰ ਆਪਣੇ ਡੈਡੀ ਨੂੰ ਲੈ
ਹਾਂ ਹਾਂ, ਬਸ ਤੂੰ ਆਪਦਾ ਬੁਲਾ ਲਾ।
ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ।
ਉਹ ਮੈਂ ਜੀ ਉਹਨਾਂ ਦਾ ਤੁਹਾਨੂੰ ਜੀ ਉਹਦੇ ਮੰਮੀ ਡੈਡੀ ਦਾ ਨੰਬਰ ਵੀ ਹੈਗਾ ਮੇਰੇ ਕੋਲ ਜੀ, ਉਹ ਲੈ ਲਓ ਜੀ, ਵੀ ਉਹ ਫੋਨ ਨਾ ਕਰੇ, ਤੁਸੀਂ ਕਰ ਲਓ ਜੀ ਗੱਲ।
ਚਲੋ ਕੋਈ ਨੀ, ਨੰਬਰ ਤਾਂ ਲੈ ਲਾਂਗੇ, ਪਰ ਉਹਨੂੰ ਉਹ ਭੇਜ ਹੀ ਦੇਊਗੀ, ਉਹਨੂੰ ਆਪੇ ਭੇਜਣਾ ਪੈਣਾ ਹੈ। ਉਹਦਾ ਮੈਂ ਬੁਲਾ ਲੂੰਗਾ, ਕੋਈ ਚੱਕਰ ਨਹੀਂ, ਉਹ ਟੈਨਸ਼ਨ ਨਾ ਲੈ। ਤੂੰ ਆਪਦਿਆਂ ਨੂੰ ਲੈ ਕੇ ਆ ਜੀ ਇੱਥੇ ਕੱਲ ਨੂੰ, ਠੀਕ ਹੈ?
ਠੀਕ ਹੈ। ਠੀਕ।